ਹਰ ਜਨਨੀਆਂ ਰਲ ਕੇ ਮੁੰਡਿਆਂ ਤੇ ਬੰਦਿਆਂ ਨੂੰ ਫਸਾ ਕੇ ਉਹੀ ਕੰਮ ਕਰਕੇ ਕਰਦਿਆਂ ਸੀ ਮੋਟੀ ਕਮਾਈ ਫੜੀਆਂ ਜਾਣ ਤੇ ਦੇਖੋ ਕਿੱਧਾ ਸ਼ਰਮ ਨਾਲ ਲੁਕਾਰੀਆਂ ਨੇ ਮੂੰਹ ਜੀ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜੜੀਆਂ ਲੇਡੀਜ਼ ਆ ਉਹ ਜਿਸ ਨੂੰ ਫੋਚੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮਕਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ ਕਿੰਨੇ ਹਾਂਜੀ ਕਿੰਨੇ ਮਤਲਬਕ ਮੇਲ ਲੇਡੀਜ਼ ਸਾਨੂੰ ਉਥੋਂ ਚਾਰ ਬ੍ਰਮਧ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜੜੀਆਂ ਲੇਡੀਜ਼ ਆ ਉਹ ਜਿਸ ਨੂੰ ਫਰੋਚੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮਕਦਮਾ ਨੰਬਰ 240 ਦਰਜ ਰਜਿਸਟਰ ਕੀਤਾ ਚ ਕਿੰਨੇ ਹਾਂਜੀ ਕਿੰਨੇ ਮਤਲਬ ਮੇਲ ਲੇਡੀਜ਼ ਸਾਨੂੰ ਉਥੋਂ 4 ਬ੍ਰਮਧ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ ਏ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜੜੀਆਂ ਲੇਡੀਜ਼ ਆ ਉਹ ਜਿਸਮ ਖੋਚੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮਕਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ ਕਿੰਨੇ ਹਾਂਜੀ ਕਿੰਨੇ ਮਤਲਬਕ ਮੇਲ ਲੇਡੀਜ਼ ਸਾਨੂੰ ਉਥੋਂ 4 ਬ੍ਰਾਹਮਣ ਹੋਈਆਂ ਇਸ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ